ਹਾਂਜੀ।
ਬਾਣਾ ਵੀ ਪਾਇਆ ਵਾ?
ਬਾਣਾ ਹਾਂਜੀ, ਕਦੀ ਆ ਬਾਣਾ ਤਾਂ ਪਾਇਆ ਜੀ।
ਬਾਣਾ ਪਾਇਆ ਤਾਂ ਰਾਤੀ ਲੜਕੀ ਨਾਲ ਤੇਰੇ ਕੋਲ ਗਲਤ ਕੰਮ ਹੋਇਆ, ਸੱਚ ਬੋਲੀ।
ਹਾਂਜੀ।
ਗਲਤ ਹੋਇਆ ਰਾਤੀ ਕੰਮ?
ਨਹੀਂ, ਗਲਤ ਨਹੀਂ ਕੀਤਾ, ਉਹ ਨਹੀਂ ਕੀਤਾ।
ਮੈਂ ਦੱਸਾਂ।
ਨਹੀਂ, ਗਲਤ ਕੰਮ ਨਹੀਂ ਕੀਤਾ ਮਹਾਰਾਜ, ਆਪਾਂ ਲੜਕੀ ਨਾਲ ਆਪਾਂ ਨਜਾਇਜ਼ ਹਾਂਜੀ।
ਮੈਂ ਜਿਹੜੀ ਗੱਲ ਕੀਤੀ ਹੈ, ਮੈਂ ਜਿਹੜੀ ਗੱਲ ਕੀਤੀ ਹੈ।
ਹਾਂਜੀ, ਗਲਤ।
ਗਲਤ ਹੋਇਆ?
ਨਹੀਂ, ਨਹੀਂ ਬਾਬਾ ਜੀ।
ਤੂੰ ਕਹਿੰਦਾ ਨਹੀਂ ਹੋਇਆ ਤੇ ਲੜਕੀ ਬਿਆਨ ਦੇ ਰਹੀ ਆ।
ਉਹ ਲੜਕੀ ਦਾ ਉਹਦੇ ਨਾਲ ਕਹਿਣਾ ਉਹਦਾ।
ਬਾਬਾ ਦੀਪ ਸਿੰਘ ਦੀ
ਫੋਨ ਇਹਨਾਂ ਚੋਰੀ ਦਾ ਫੋਨ, ਇਹਨਾਂ ਕੋਲ ਚੋਰੀ ਦਾ ਫੋਨ ਬਾਬੇ ਨੇ ਛੱਡ ਕੇ ਆਇਆ ਜੀ।
ਚੋਰੀ ਦਾ ਹੋਵੇ, ਜਿਹਦਾ ਮਰਜ਼ੀ ਹੋਵੇ।
ਹਾਂਜੀ, ਇਹ ਛੱਡ ਕੇ ਆਇਆ ਜੀ ਉੱਥੋਂ।
ਵਾਹਿਗੁਰੂ, ਵਾਹਿਗੁਰੂ, ਗਲਤੀ ਹੋਈ ਹੈ ਗੱਲ ਪੁੱਟੋ।
ਤਾਂ ਗਲਤੀ ਹੋ ਗਈ ਜੀ।
ਕੀ ਕੀ ਕਰਦਾ ਤੂੰ? ਸੱਚ ਬੋਲੀ।
ਨਹੀਂ, ਨਹੀਂ, ਬਸ ਆਪਾਂ ਹੋਰ ਹਾਂਜੀ, ਬਸ, ਬਸ, ਹਾਂਜੀ, ਆਪਾਂ ਪੰਜ ਪੰਜ ਰਾਤ ਦੀ ਛਕਦਾ ਜੀ ਜ਼ਰੂਰ।
ਮੈਂ ਜਿਹੜੀ ਗੱਲ ਕੀਤੀ ਹੈ, ਸ਼ਰਾਬ ਪੀਤੀ? ਹਾਂਜੀ।
ਹਾਂਜੀ, ਪੰਜ ਰਾਤ ਦੀ ਛਕਦਾ ਜ਼ਰੂਰ।
ਬਾਣਾ ਵੀ ਪਾਇਆ ਵਾ?
ਬਾਣਾ ਪਾਇਆ, ਹਾਂਜੀ।
ਤੇ ਹੋਰ ਭੰਗ ਵੀ ਵੇਚਦਾ ਵਾ?
ਹਾਂ, ਦੇਗ ਵੇਚਦਾ ਜੀ।
ਉਹ ਭੰਗੀ।
ਸੁੱਖ ਸੁੱਖ ਨਰਾਣਾ ਜੀ ਬਾਬਾ ਜੀ।
ਵਾਹਿਗੁਰੂ। ਇੱਧਰ ਲਾ ਕੇ ਪਹਿਲਾਂ ਗੱਲ ਸੁਣ ਲਾ।
ਹਾਂਜੀ, ਹਾਂਜੀ।
ਨਾਂ ਕੀ ਤੇਰਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ, ਬਾਣਾ ਕਿੱਥੋਂ ਪਾਇਆ?
ਬਾਣਾ ਜੀ ਇੱਥੇ ਆਪਣੇ ਇੱਧਰੋਂ ਹਜ਼ੂਰ ਸਾਹਿਬ ਤੋਂ, ਸੱਚਖੰਡ ਤੋਂ ਅੰਮ੍ਰਿਤ ਛਕਿਆ ਜੀ।
ਸੱਚਖੰਡ ਤੋਂ?
ਹਾਂਜੀ।
ਤੇ ਇੱਥੇ ਕੀ ਕੰਮ ਕਰਦਾ?
ਇੱਥੇ ਆਪਣਾ ਦੇਗ ਦਾ ਕੰਮ ਆ ਜੀ, ਸਰਦਾਈ ਦਾ, ਪਾਪੜ ਦਾ ਕੰਮ ਆ, ਦੇਗ ਦਾ ਕੰਮ ਕਰਦਾ ਜੀ।
ਦੇਗ?
ਹਾਂਜੀ।
ਕਿਹੜੀ ਦੇਗ, ਕਿਹੜੀ?
ਦੇਗ ਸਰਦਾਈ ਸ਼ਹੀਦੀ ਪਹਿਰੇ ਜੀ।
ਸ਼ਹੀਦੀ ਪਹਿਰੇ।
ਹਾਂਜੀ।
ਤੇ ਸ਼ਹੀਦੀ ਪਹਿਰੇ ਤੇ ਅੰਮ੍ਰਿਤ ਕਿੱਥੋਂ ਛਕਿਆ ਸੀ?
ਅੰਮ੍ਰਿਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ।
ਹਜ਼ੂਰ ਸਾਹਿਬ ਤੋਂ ਛਕਿਆ ਸੀ।
ਹਾਂਜੀ, ਹਾਂਜੀ।
ਤੇ ਕਿਹੜੀ ਜਥੇਬੰਦੀ ਨਾਲ ਸੰਬੰਧ ਵਾ?
ਆਪਣੇ ਕੋਈ ਦਲ ਪੰਥ, ਆਪਾਂ ਚੱਕਰਵਰਤੀ ਫੌਜ ਆ ਜੀ।
ਚੱਕਰਵਰਤੀ ਫੌਜ ਆ।
ਹਾਂਜੀ।
ਵਿਆਹ ਨਹੀਂ ਹੋਇਆ?
ਨਹੀਂ, ਨਾ, ਵਿਆਹ ਨਹੀਂ ਹੋਇਆ ਜੀ।
ਵਿਆਹ ਨਹੀਂ ਹੋਇਆ।
ਨਹੀਂ।
ਤੇ ਸ਼ਰਾਬ ਕਦੋਂ ਦੀ ਪੀਂਦਾ?
ਹਾਂ, ਸ਼ਰਾਬ ਮੈਨੂੰ ਹੋ ਗਈ ਜਦੋਂ ਦੀ ਉੱਥੇ ਆਪਣੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੇ ਸਾਡੇ ਦੱਖਣੀ ਨੇ ਉੱਥੇ, ਅਸੀਂ ਉੱਥੇ ਇਕੱਠੇ ਰਹਿੰਦੇ ਸੀ, ਉਹਨਾਂ ਕੋਲ ਮਾੜਾ ਮੋਟਾ ਕਦੀ ਕਦੀ ਛਕ ਲਈਦਾ ਜੀ।
ਨਹੀਂ।
ਨਹੀਂ, ਉਹ ਵੀ ਡਲੇ ਡਲੇ ਬਣਾਈ ਦੇ ਕਦੀ, ਉਦੋਂ ਮਾੜਾ ਜਿਹਾ ਛਕ ਲਈਦਾ ਕਦੀ ਕਦੀ।
ਡਲੇ ਵੀ?
ਡਲੇ ਬੱਕਰੇ, ਹਾਂਜੀ, ਬੱਕਰੇ ਡਲੇ ਸਿੰਘਾਂ ਦੇ ਚੱਲਦੇ ਆ ਜੀ ਉਹ।
ਤੇ ਸ਼ਰਾਬ ਵੀ?
ਨਹੀਂ, ਸ਼ਰਾਬ ਨਹੀਂ ਚੱਲਦੀ, ਸ਼ਰਾਬ ਕਦੀ ਕਦੀ ਅਸੀਂ ਛਕ ਲਈਦਾ ਗੁਪਤ ਪਹਿਰੇ।
ਨਹੀਂ, ਤੇਰੀ ਗੱਲ ਕਰਦੇ ਵਾਂ।
ਹਾਂਜੀ, ਹਾਂਜੀ, ਸਾਰੇ ਛਕਦੇ ਜੀ ਉਹ ਤਾਂ ਜੀ।
ਉਹ ਸਾਰੇ ਕਿਦਾਂ ਹੀ?
ਨਹੀਂ, ਨਹੀਂ, ਕਈ ਕਈ ਸਿੰਘ ਆਪਣੇ ਹੈਗੇ ਨੇ ਛਕਦੇ ਆ ਜੀ। ਨਹੀਂ, ਨਹੀਂ।
ਪਰ ਫਿਰ ਕੰਜਰ ਦਾ ਸਾਰੇ ਛਕ ਦਿੰਦੇ ਆ।
ਅਰੇ।
ਹੈ?
ਹਾਂਜੀ, ਛਕਦੇ ਬਾਰੇ ਅਸੀਂ ਕਿਹੜਾ ਝੂਠ ਬੋਲਦੇ ਆ ਜੀ? ਸੱਚ ਆ ਜੀ।
ਰਾਤੀ ਪੀਤੀ?
ਹਾਂਜੀ, ਰਾਤੀ, ਹਾਂਜੀ, ਛਕੇ।
ਕਿੱਥੋਂ, ਕਿਹੜੀ ਬੋਤਲ?
ਉਹ ਜਿਹੜੀ ਇੱਥੇ ਮਾਲਵਾ ਸੀ ਜੀ।
ਫੜ ਕੇ, ਫੜ ਕੇ ਲਿਆ, ਤੈਨੂੰ ਬੋਤਲ ਲਿਆ।
ਉਹ ਦੇਖੋ।
ਲੈ ਲੈ, ਫੜ ਕੇ, ਫੜ ਕੇ ਲਿਆ, ਫੜ ਕੇ ਲੈ, ਫੜ ਕੇ, ਮਿੰਟੋ ਮਿੰਟ ਲੈ ਲੈ।
ਨਾ ਜੀ, ਨਾ। ਨਹੀਂ ਬਾਬਾ ਜੀ।
ਬੰਦਿਆਂ ਨੂੰ ਫੜ ਕੇ ਲੈ।
ਨਹੀਂ, ਤੂੰ ਇਹ ਨਹੀਂ, ਗਲਤ ਗੱਲ ਹੈ ਪਰ ਨਹੀਂ, ਨਹੀਂ।
ਮੈਂ ਤੈਨੂੰ ਦੱਸਾਂ ਗਲਤ ਕੀ? ਤੈਨੂੰ ਪਤਾ ਨਹੀਂ ਮੇਰਾ, ਮੈਨੂੰ ਪਤਾ, ਤੈਨੂੰ ਮੈਂ ਦੱਸਦਾ।
ਨਹੀਂ ਬਾਬਾ ਜੀ।
ਮੈਂ ਤੈਨੂੰ ਦੱਸਦਾ ਹੁਣੇ।
ਓਏ।
ਉਹ ਫੜ ਕੇ ਬੋਤਲਾਂ ਲੈ, ਫੜ ਬੋਤਲਾਂ ਫੜ ਕੇ।
ਉਹ ਨਹੀਂ, ਨਹੀਂ।
ਬੋਤਲ ਲੈ।
ਇਹਦਾ ਕੀ ਚੱਕਰ ਹੈ ਭਾਈ? ਗਲਤ ਹੈ ਪਰ।
ਬੋਤਲ ਲੈ ਫੜ ਕੇ, ਬੋਤਲ ਲੈ।
ਗਲਤ ਹੋਣਾ ਹੀ ਤੂੰ ਮੇਰੇ
ਬੰਦੇ ਬੋਤਲ।
ਨਹੀਂ, ਨਹੀਂ।
ਕੀ ਦਿੱਤੀ ਹੈ ਹੁਣ ਮੈਨੂੰ?
ਬੋਤਲਾਂ ਫੜ।
ਮੈਂ ਕੋਈ ਧਮਕੀ
ਬੋਤਲਾਂ ਫੜ, ਬੋਤਲਾਂ ਫੜ ਤੂੰ। ਬੋਤਲਾਂ ਫੜ, ਆ ਫੜ ਕੇ ਬੋਤਲਾਂ। ਬੋਤਲਾਂ ਲੈ ਫੜ ਕੇ। ਤੈਨੂੰ ਦੇਖ ਲੈ, ਬੰਦੇ ਬੜੇ ਚਿਰ ਦਾ ਹੀ।
ਮੇਰਾ ਫੋਨ।
ਅਲਾ ਉਹ ਤੋਂ ਪੁਲਿਸ ਨੂੰ ਫੋਨ ਲਾਉਣਾ ਤੇਰਾ ਮੈਂ।
ਬਾਬਾ, ਗਲਤੀ ਹੋ ਗਈ ਜਿਹੜੀ ਛਕ ਲਈ।
ਉਹ ਬੋਤਲਾਂ ਲੈ ਫੜ ਕੇ, ਬੋਤਲਾਂ ਬੰਦੇ ਦਾ ਬੋਤਲ ਕੇ।
ਮੈਂ ਵੀ ਇੱਕ
ਉਹ ਬੋਤਲਾਂ ਲੈਣੀਆਂ ਫੜ ਕੇ, ਦੂਜੀ ਤਰ੍ਹਾਂ ਲੈਣੀਆਂ।
ਹਾਂਜੀ।
ਬੋਤਲਾਂ ਲੈ।
ਇੱਕ ਮਿੰਟ।
ਲੈ ਬੋਤਲਾਂ ਫੜ ਕੇ ਲਿਆ।
ਮੈਂ ਤੈਨੂੰ ਬੋਤਲਾਂ ਕਹਿਣਾ, ਬੋਤਲਾਂ ਫੜ ਕੇ ਲਿਆ।
ਇੱਕ ਮਿੰਟ,
ਤੂੰ ਫੋਨ ਲਾ, ਜਿਹਨੂੰ ਲਾਉਣਾ, ਲਾ ਫੋਨ ਲਾ, ਤੂੰ ਫੋਨ ਲਾ, ਲਾ ਫੋਨ, ਲਾ ਫੋਨ। ਪੁੱਤ ਆ ਉਰੇ, ਪੁੱਤ ਤੂੰ ਹੀ ਆ ਉਰੇ।
ਮੈਂ ਵੀ ਵੇਖ ਲਿਆ, ਮੈਂ ਕਿਹੜਾ ਕੁਛ ਕਿਹਾ ਜੀ?
ਕਿਉਂ ਨਹੀਂ ਕਿਹਾ?
ਇਹਨੇ ਰਾਤੀ ਮੇਰੇ ਨਾਲ ਗਲਤ ਕੀਤਾ, ਇਹਨੂੰ ਬਲੇਟੇ ਬਲੂਟੇ ਮਾਰੇ।
ਕਿਹਨੇ ਕੀ ਕੀਤਾ ਤੈਨੂੰ?
ਨਹੀਂ, ਕੁਛ ਨਹੀਂ ਕੀਤਾ ਜੀ ਬਾਬਾ, ਗੁਰੂ ਬਾਰੇ ਸਹੁੰ ਲੱਗੇ ਜੀ, ਨਹੀਂ ਕੀਤਾ ਜੀ। ਆ ਇਹਨਾਂ ਨੂੰ ਪੁੱਛ ਲਓ, ਗੁਆਂਢੀਆਂ ਨੂੰ ਪੁੱਛ ਲਓ। ਬਾਬਾ ਜੀ, ਗੁਆਂਢੀਆਂ ਨੂੰ ਪੁੱਛ ਲਓ ਜੀ, ਇਹਦੇ ਨਾਲ ਦਿਆਂ ਨੂੰ। ਉਹ ਨਹੀਂ ਮਾਰੇ, ਕੁਛ ਨਹੀਂ ਕੀਤਾ ਹੈਗਾ।
ਇਹ ਕਹਿੰਦੇ ਕੁਛ ਮਰਜ਼ੀ ਹੋ ਜਾਏ ਤੇਰੇ ਨਾਲ।
ਉਹ ਨਹੀਂ ਕੀਤਾ ਬਾਬਾ, ਸਹੁੰ ਲੱਗੇ ਮਾਰੇ। ਬੁਲਾਓ, ਬੁਲਾਓ, ਇਹਨੂੰ ਬੁਲਾ ਲਓ। ਆ ਗੁਰੂ ਤੇਗ ਬਹਾਦਰ ਮਹਾਰਾਜ ਦੀ ਲਓ। ਉਹ ਨਹੀਂ, ਉਹ ਨਹੀਂ ਮਾਰੇ।
ਹੈਂ? ਝੂਠ ਬੋਲਦੀ ਹੈ।
ਨਹੀਂ, ਨਹੀਂ, ਉਹ ਪੁੱਛ ਲਓ, ਉਧਰ, ਉਧਰ ਪੁੱਛ ਲਓ, ਪੁੱਛ ਲਓ, ਉਧਰ ਪੁੱਛ ਲਓ। ਗੁਆਂਢੀਆਂ ਨੂੰ ਪੁੱਛੋ ਜੀ।
ਕਰਦੇ ਬਾਬੇ ਬੂਬੇ। ਇਹ ਵੀ ਸਾਥ ਦਿੰਦਾ ਹੀ ਨਾਲ ਇਹਦਾ।
ਉਹ ਨਹੀਂ।
ਇਹ ਕੱਲ ਆਇਆ ਸੀ ਇਹਦੇ ਕੋਲ। ਆਇਆ ਸੀ ਇਹ ਕੱਲ, ਇਹ ਕੱਲ ਆਇਆ ਸੀ ਸਾਡੇ ਕਮਰੇ 'ਚ। ਇਹਨੂੰ ਕਹਿੰਦਾ, ਇਹਨੂੰ ਆਪਾਂ ਦੋਨੇ ਮਾਰ ਦਿੰਨੇ ਆ। ਕਹਿੰਦਾ ਆਪਾਂ ਜਨਾਨੀ ਸੀ।
ਬਾਬਾ ਜੀ, ਇਹ ਸਗੋਂ ਗਲਤ ਗੱਲ ਹੈ ਨਾ, ਫੋਨ ਵੀ ਚੋਰੀ ਦੇ ਬਾਬੇ ਨੇ ਲੈ ਕੇ ਆਏ, ਪਹਿਲਾਂ ਫੋਨ ਇਹਨਾਂ ਚੈੱਕ ਕਰਾਓ।
ਹਾਂ।
ਥਾਣਾ ਕਿਹੜਾ ਪੈਂਦਾ? ਚੱਲ ਪੁੱਤ, ਆ ਤੈਨੂੰ ਬਿਆਨ ਦੇ।
ਇਹ ਕੱਲ ਦਾ ਇਹਨੂੰ ਧਮਕੀਆਂ ਦੇਈ ਜਾਂਦਾ, ਕਹਿੰਦਾ ਜੇ ਨਾਲ ਨਹੀਂ ਜਾਣਾ ਤੂੰ, ਮੈਂ ਤੈਨੂੰ ਥਾਣੇ ਫੜਾ ਦੂੰਗਾ।
ਪਰ ਆਪਾਂ ਇਹ ਤਾਂ ਪੈਰਾ ਨਹੀਂ ਕੀਤਾ।
ਮੇਰੀ ਸੁਣ ਲਾ।
ਹਾਂਜੀ।
ਇਨਸਾਨ ਕੋਲੋਂ ਗਲਤੀਆਂ ਹੋ ਜਾਂਦੀਆਂ ਹੁੰਦੀਆਂ।
ਚਲੋ ਮੈਂ ਕਿਹਾ ਗਲਤੀ ਹੋ ਗਈ, ਗਲਤੀ।
ਮੇਰੀ ਸੁਣ ਲਾ। ਜੇ ਗਲਤੀ ਹੋਈ ਆ, ਤੇ ਮਾਫੀ ਮੰਗ ਲੈ ਕਿ ਮੇਰੇ ਕੋਲ ਗਲਤੀ ਹੋ ਗਈ।
ਹਾਂਜੀ। ਚਲੋ ਬਾਬਾ ਜੀ, ਗਲਤੀ ਮਾਫੀ, ਪਰ ਆਪਾਂ ਕੀਤੀ ਨਹੀਂ, ਕੀਤੀ ਨਹੀਂ ਹੈਗੀ। ਮਹਾਰਾਜ, ਆ ਦੇਖੋ, ਪੈਰੀਂ ਹੱਥ ਲਾਣੇ ਮਹਾਰਾਜ, ਪਰ ਆਪਾਂ ਇਹ ਗਲਤ ਕੀਤਾ, ਇਹ ਗਲਤ ਨੇ ਬਾਬਾ ਜੀ, ਇਹ ਗਲਤ ਨੇ। ਹੁਣ ਇਹਨੇ ਮੈਨੂੰ ਫੋਨ ਕਰਾਇਆ, ਇਹਨੂੰ ਪਤਾ ਨਹੀਂ ਕਿੱਥੋਂ ਅੰਮ੍ਰਿਤਸਰ ਤੋਂ ਲੈ ਕੇ ਆਇਆ ਮਹਾਰਾਜ।
ਮੈਂ ਜਿੱਥੋਂ ਮਰਜ਼ੀ ਲੈ ਕੇ ਆਇਆ ਹੋਵੇ। ਹਾਂਜੀ। ਗੱਲ ਤੇਰੀ ਆ ਕਿ ਤੂੰ ਉਸ ਧੀ ਦੇ ਨਾਲ ਕੀਤਾ।
ਹਾਂਜੀ।
ਨਹੀਂ। ਤੂੰ ਬਾਣਾ ਪਾਇਆ ਹੋਇਆ, ਮੇਰੀ ਮਸਲਾ।
ਹਾਂਜੀ, ਹਾਂਜੀ।
ਤੂੰ ਬਾਣਾ ਪਾਇਆ?
ਹਾਂ, ਬਾਣਾ ਪਾਇਆ ਸੱਤ ਜੀ।
ਬਾਣੇ ਵਾਲੇ ਕੰਮ ਕਰਦੇ?
ਹਾਂ, ਨਹੀਂ ਕਰਦੇ, ਕਰਦੇ। ਚਲੋ, ਚਲੋ, ਗਲਤੀ ਹੋ ਗਈ ਮਹਾਰਾਜ, ਇਹ
ਇਹ ਬਾਬੇ ਦੀ ਸਹੁੰ ਲੱਗੇ ਨੇ, ਧੱਕੇ ਨਾਲ ਮੈਨੂੰ ਜ਼ਬਰਦਸਤੀ ਕੀਤਾ ਈ।
ਨਹੀਂ, ਨਹੀਂ, ਜਮਾ, ਜਮਾ ਨਹੀਂ ਕੀਤਾ ਜੀ।
ਮੈਂ ਝੂਠ ਨਹੀਂ ਬੋਲਦਾ।
ਚਲੋ, ਗਲਤੀ ਹੋ ਗਈ, ਚਲੋ, ਬਾਹਰ ਲਾਓ ਜੀ, ਬਸ। ਗਲਤੀ, ਬਸ ਗਲਤੀ, ਗਲਤੀ ਮੰਨ ਲਈ, ਹੋਰ ਦੱਸੋ ਜੀ।
ਆ ਪੁੱਤ।
ਕੱਪੜੇ ਨੇ, ਚਲੋ, ਪੱਲੋਂ ਇਹਨਾਂ ਦੇ ਪੈਸੇ ਲਏ ਨੇ ਮਹਾਰਾਜ, ਜਨਮ ਦਿਨ ਇਹਦਾ ਮਨਾਇਆ ਪੱਲੋਂ।
ਤੇਰਾ ਮੈਂ ਜਨਮ ਦਿਨ ਮਨਾਉਣਾ ਫਿਰ ਜਿਹੜੀ ਮੈਂ ਤੇਰਾ।
ਮੈਨੂੰ ਫੜਾਉਣਾ, ਇਹਨੇ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਆ। ਇਹਨੂੰ ਵਿਚਾਰੇ ਨੂੰ ਰਾਤ ਤੱਕ ਬਾਹਰ ਪਾਇਆ ਇਹਨੇ, ਇਹ ਧੱਕੇ ਨਾਲ ਕੋਕ ਤੇ ਸ਼ਰਾਬ ਪਿਆ ਕੇ ਪਿਆਈ ਇਹਨੂੰ।
ਮੈਂ ਕੁਛ ਨਹੀਂ ਪਿਆ, ਇਹਨੇ ਆਪ ਹੀ ਤਾਂ ਗਲਤ ਹੈ, ਝੂਠ ਬੋਲਦੇ ਬਾਰੇ ਬਾਬਾ ਜੀ, ਗੱਲ ਦੇਖੋ, ਪੈਰੇ ਗਲਤ ਆ, ਦੇਖੋ ਮਾੜੀ ਦਰਦ।
ਸਹੁੰ ਨਹੀਂ ਖਾਣੀ।
ਹਾਂਜੀ।
ਲੱਗੀ ਹੋਈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਹਾਂਜੀ। ਉਹਨੇ ਕਿਹਾ ਸ਼ਰਾਬੀਓ।
ਨਹੀਂ, ਉਹਨਾਂ ਨੇ ਕਿਹਾ
ਤੇ ਫਿਰ ਤੂੰ ਸ਼ਰਾਬ ਕਿੱਦਾਂ ਪੀਂਦਾ?
ਚਲੋ।
ਤੂੰ ਸ਼ਰਾਬ ਕਿੱਦਾਂ ਪੀਂਦਾ?
ਗਲਤੀ ਹੋ ਗਈ ਮਹਾਰਾਜ, ਗਲਤੀ ਹੋ ਗਈ ਮਹਾਰਾਜ।
ਹੈਂ?
ਗਲਤੀ ਹੋ ਗਈ ਮਹਾਰਾਜ।
ਉਹ ਸ਼ਰਾਬ ਦੀਆਂ ਬੋਤਲਾਂ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਅਨੰਦਪੁਰ ਸਾਹਿਬ ਵਿਖੇ ਇੱਕ ਜੋ ਬਾਣਾ, ਕਿਉਂਕਿ ਬਾਣਾ ਜਿਹੜਾ ਹੈ ਇਹ ਦੁਕਾਨ ਤੋਂ ਮਿਲ ਜਾਂਦਾ ਹੈ। ਉਹ ਜਿਹੜਾ ਲਖਵਿੰਦਰ ਸਿੰਘ ਨਿਹੰਗ ਸਿੰਘ ਬਣਿਆ ਸੀ ਹਾਂ, ਉਹ ਕੀ ਕਰਦਾ ਸੀ ਕਿ ਕਿਲ੍ਹੇ ਦੇ ਲਾਗੇ ਭੰਗ ਵੇਚਣ ਦਾ ਕੰਮ ਕਰਦਾ ਸੀ ਤੇ ਰਾਤ ਨੂੰ ਰੱਜ ਕੇ ਸ਼ਰਾਬ ਵੀ ਪੀਂਦਾ ਸੀ।
ਤੇ ਇੱਕ ਸਾਨੂੰ ਸ਼ਿਕਾਇਤ ਉੱਥੇ ਮਿਲੀ ਅੱਜ ਕਿ ਭਾਈ ਸਾਹਿਬ ਜੀ, ਇੱਕ ਬਾਣਾ ਪਾਇਆ ਹੈ ਤੇ ਕਿਰਾਏ ਤੇ ਰਹਿੰਦਾ ਹੈ। ਜਦੋਂ ਅਸੀਂ ਗਏ, ਉਹਦੇ ਕੋਲ ਸ਼ਰਾਬ ਵੀ ਸੀ। ਜਦੋਂ ਸਖਤੀ ਦੇ ਨਾਲ ਫਿਰ ਪੁੱਛਿਆ ਤੇ ਇੱਕ ਲੜਕੀ ਦੇ ਨਾਲ ਉਸਨੇ ਬਲਾਤਕਾਰ ਵੀ ਕੀਤਾ ਸੀ। ਤੇ ਉਹ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਫਿਰ ਅਸੀਂ ਅੱਜ ਉਹਦੇ ਉੱਪਰ ਅਨੰਦਪੁਰ ਸਾਹਿਬ ਥਾਣੇ ਦੇ ਵਿੱਚ FIR ਦਰਜ ਕਰਵਾ ਦਿੱਤੀ ਗਈ ਹੈ। ਮੈਂ ਬੇਨਤੀ ਕਰਾਂ ਕਿ ਜਿਹੜੇ ਇਦਾਂ ਕਈ ਕਹਿੰਦੇ ਕਿ ਮੀਟ ਖਾ ਲੈਣਾ ਚਾਹੀਦਾ ਹੈ। ਜਿਹੜਾ ਮੀਟ ਹੈ, ਵੇਖੋ, ਇਹਦੇ ਨਾਲ ਦੋ ਸਬੰਧ ਨੇ, ਮੀਟ ਤੇ ਸ਼ਰਾਬ ਦੇ ਸਬੰਧ ਨੇ। ਜਿਹੜਾ ਮੀਟ ਖਾ ਲੈਂਦਾ, ਸਮਝ ਲਓ ਸ਼ਰਾਬ ਵੀ ਪੀ ਲੈਂਦਾ ਹੈ। ਤੇ ਇਹ ਜਿਹੜਾ ਮੀਟ ਹੈ, ਇਹ ਵਿਕਾਰਾਂ ਨੂੰ ਪੈਦਾ ਕਰਦਾ ਹੈ। ਸਾਨੂੰ ਸੁਚੇਤ ਰਹਿਣਾ ਚਾਹੀਦਾ ਹੈ। ਸਾਨੂੰ ਸਤਿਗੁਰ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ। ਕਈ ਕਹਿੰਦੇ ਝਟਕਾ, ਜਿਹੜਾ ਝਟਕਾ, ਜੇ ਕਿਤੇ ਮਹਾਰਾਜ ਨੇ ਝਟਕਾ ਕੀਤਾ ਹੁੰਦਾ ਤੇ ਜੇ ਦਾਤਨ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੈ, ਸਤਿਗੁਰ ਦੇ ਜਿੱਥੇ ਬਰਛਾ ਮਾਰਿਆ ਮਹਾਰਾਜ, ਤਰਬੈਣੀ ਸਾਹਿਬ ਬਣਿਆ ਹੈ, ਜਿੱਥੇ ਮਹਾਰਾਜ ਦੇ ਘੋੜੇ ਨੇ ਪੌੜ ਮਾਰਿਆ, ਉੱਥੇ ਪੌੜ ਸਾਹਿਬ ਬਣਿਆ ਹੈ। ਤੇ ਜੇ ਕਿਤੇ ਇਹ ਕਾਰਜ ਮਹਾਰਾਜ ਨੇ ਨਹੀਂ ਕੀਤਾ, ਇਹ ਅਸੀਂ ਆਪਣੇ ਖਾਣ ਦੇ ਸਵਾਦਾਂ ਸਦਕਾ ਇਹ ਕੰਮ ਕਰ ਰਹੇ ਹਾਂ। ਸਾਨੂੰ ਆਪਣੇ ਬੱਚਿਆਂ ਨੂੰ ਚੰਗੀ ਸੇਧ ਦੇਣੀ ਚਾਹੀਦੀ ਹੈ ਤੇ ਸਾਨੂੰ ਸਿੱਖ ਕੌਮ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਤੁਸੀਂ ਇਹ ਚੀਜ਼ ਤੋਂ ਸੁਚੇਤ ਰਹੋਗੇ ਤੇ ਮੇਰੇ ਹਿਸਾਬ ਨਾਲ ਗੁਰੂ ਦੀ ਬੜੀ ਖੁਸ਼ੀ ਪ੍ਰਾਪਤ ਕਰੇਗੇ। ਕੇਵਲ ਸਾਨੂੰ ਸੁੱਕੀ ਮਿੱਸੀ ਖਾਇ ਕੈ, ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ। ਗੁਰੂ ਦੀ ਖੁਸ਼ੀ ਲੈਣੀ ਚਾਹੀਦੀ ਹੈ। ਜਿਹੜਾ ਆ ਤੁਰਕ ਨੇ ਉੱਥੇ ਕੰਮ ਕੀਤਾ ਸੀ, ਉਹ ਬਰਦਾਸ਼ਤ ਕਰਨ ਤੋਂ ਬਾਹਰ ਸੀ। ਸੋਧਾ ਵੀ ਉਹਨੂੰ ਲਾਇਆ ਗਿਆ ਹੈ ਤੇ ਨਾਲ ਉਹਦੇ ਤੇ FIR ਦਰਜ ਵੀ ਕਰਵਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ